ਪੱਤਰਕਾਰਾਂ ਦਾ ਅਸੀਂ ਜੀ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ, ਜਿਨ੍ਹਾਂ ਨੇ ਸਾਡੀ ਗੱਲ ਸੁਣੀ ਤੇ ਸਾਨੂੰ ਅੱਜ ਹੱਕ ਦਿਵਾਇਆ ਜੀ।
ਹੋ ਗਿਆ, ਪਰ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ, ਤੁਸੀਂ ਸਾਨੂੰ ਇਨਸਾਫ ਦਿਵਾਇਆ।
ਅਸੀਂ ਵੀ ਸਪਰੇਅ ਵਾਲੀਆਂ ਬੋਤਲਾਂ ਲੈ ਕੇ ਇੱਥੇ ਖੜੇ ਸੀਗੇ। ਸਾਨੂੰ ਐ ਸੀ ਵੀ ਸਾਡਾ ਕਬਜ਼ਾ ਮਿਲ ਗਿਆ ਤਾਂ ਠੀਕ ਹੈ, ਜੇ ਸਾਡਾ ਕਬਜ਼ਾ ਨਾ ਮਿਲਿਆ ਅਸੀਂ ਸਪਰੇਅ ਵੀ ਪੀਵਾਂਗੇ, ਅਸੀਂ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਅੱਗ ਲਾ ਕੇ ਅਸੀਂ ਮਰਾਂਗੇ।
ਇਨਸਾਫ ਮਿਲ ਗਿਆ ਜੀ, ਮੀਡੀਆ ਨੇ ਸਾਨੂੰ ਬਹੁਤ ਸਾਥ ਦਿੱਤਾ ਜੀ ਅਤੇ ਸਾਡਾ ਚਾਰ ਸਾਲਾਂ ਦਾ ਰੌਲਾ ਸੀਗਾ ਜੀ। ਬਹੁਤ ਧੰਨਵਾਦੀ ਹਾਂ ਜੀ ਮੀਡੀਆ ਦੇ ਅਸੀਂ, ਤੁਹਾਡੇ ਨਾਲ ਇਨਸਾਫ ਮਿਲ ਗਿਆ ਜੀ। ਨਾ ਹੁੰਦੇ ਜੀ ਸਾਨੂੰ ਕੋਈ ਡੱਕਾ ਨਹੀਂ ਸੀ, ਚਾਰ ਪੰਜ ਸਾਲ ਦਾ ਜੀ ਅਸੀਂ ਰੁਲਦੇ ਹੀ ਫਿਰਦੇ ਸੀਗੇ ਜੀ।
ਜੀ ਐਂ ਗੱਲ ਕਰ ਕਰਨਾ ਚਾਹੁੰਦੇ ਆ ਜੀ, ਪੱਤਰਕਾਰਾਂ ਦਾ ਅਸੀਂ ਜੀ ਧੰਨਵਾਦ ਕਰਨਾ ਚਾਹੁੰਦੇ ਆ ਜੀ, ਜਿਨ੍ਹਾਂ ਨੇ ਸਾਡੀ ਗੱਲ ਸੁਣੀ ਤੇ ਸਾਨੂੰ ਅੱਜ ਹੱਕ ਦਿਵਾਇਆ ਜੀ।
ਕਿੰਨੇ ਸਮੇਂ ਤੋਂ ਮਸਲਾ ਸੀਗਾ, ਕਾਹਦਾ ਮਸਲਾ?
ਚਾਰ ਸਾਲ ਹੋ ਗਏ ਜੀ ਸਾਡਾ ਮਸਲਾ ਇਹ ਚੱਲਦਿਆਂ ਨੂੰ, ਲੜਾਈ ਲੁੜੀ ਚੱਲਦਿਆਂ ਨੂੰ, ਕੋਈ ਸਾਡਾ ਹੱਕ ਨਹੀਂ ਮਿਲ ਰਿਹਾ ਸੀ ਜੀ। ਅੱਜ ਸਾਨੂੰ ਹੱਕ ਮਿਲ ਗਿਆ। ਅਸੀਂ ਸਾਰੇ ਪੰਚਾਇਤ ਮੈਂਬਰ ਦਾ, ਪੱਤਰਕਾਰਾਂ ਦਾ, ਸਾਰੇ ਪਿੰਡ ਨੂੰ ਧੰਨਵਾਦ ਕਰਦੇ
ਆ ਬਾਈ ਜੀ, ਸਾਨੂੰ ਇੰਨੀ ਕੁ ਉਮੀਦ ਨਹੀਂ ਸੀਗੀ ਜਿੰਨੀ ਅੱਜ ਸਾਡੀ ਪੂਰੀ ਹੋ ਗਈ। ਅਸੀਂ ਤਾਂ ਤੁਹਾਡੇ ਵੱਲ ਇਹ ਕਹਿੰਦੇ ਹਾਂ ਵੀ ਵਧਾਈਆਂ ਬਾਈ ਜੀ ਤੁਹਾਨੂੰ, ਜਿਨ੍ਹਾਂ ਨੇ ਸਾਡਾ ਇੰਨਾ ਹੱਕ ਦਵਾ ਦਿੱਤਾ। ਇਹ ਸਾਡੀ ਹੈਗੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਬੰਦੇ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਸੀਗੇ, ਅਸੀਂ ਵੀ ਸਪਰੇਅ ਵਾਲੀਆਂ ਬੋਤਲਾਂ ਲੈ ਕੇ ਇੱਥੇ ਖੜੇ ਸੀਗੇ। ਸਾਨੂੰ ਐ ਸੀ ਵੀ ਸਾਡਾ ਕਬਜ਼ਾ ਮਿਲ ਗਿਆ ਤਾਂ ਠੀਕ ਹੈ, ਜੇ ਸਾਡਾ ਕਬਜ਼ਾ ਨਾ ਮਿਲਿਆ ਅਸੀਂ ਸਪਰੇਅ ਵੀ ਪੀਵਾਂਗੇ, ਅਸੀਂ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਅੱਗ ਲਾ ਕੇ ਅਸੀਂ ਮਰਾਂਗੇ। ਤੇ ਧੰਨਵਾਦ ਇਹ ਆ ਵੀਰੇ ਵੀ ਸਾਡਾ ਕਬਜ਼ਾ ਸਾਨੂੰ ਮਿਲ ਗਿਆ। ਬਾਈ ਜੀ, ਅਸੀਂ ਇਹ ਕਹਿਣੀ ਚਾਹੁੰਦੇ ਹਾਂ ਵੀ ਅਸੀਂ ਸਾਡਾ ਹੱਕ ਸੀਗਾ ਜਿਹੜਾ ਸਾਨੂੰ ਉਹ ਮਿਲ ਗਿਆ। ਅਸੀਂ ਸਭ ਦਾ ਹੀ ਕਹਿੰਦੇ ਹਾਂ ਧੰਨਵਾਦ ਹੋ ਗਿਆ ਬਾਈ ਜੀ, ਚੈਨਲ ਵਾਲਿਆਂ ਦਾ ਵੀ, ਤੇ ਸਾਨੂੰ ਸਾਡਾ ਕਬਜ਼ਾ ਸਾਨੂੰ ਮਿਲ ਗਿਆ। ਤਿੰਨ ਚਾਰ ਸਾਲ ਹੋ ਗਏ ਜੀ, ਸਾਡਾ ਬਹੁਤ ਘੋਲ ਘਲਾਈ ਚੱਲੀ ਜਾਂਦਾ ਸੀਗਾ, ਅੱਜ ਸਾਨੂੰ ਮਿਲਿਆ ਇਨਸਾਫ ਜੀ ਸਾਡਾ। ਆ ਵੀ ਪ- ਪੰਚਾਇਤ ਦੇ ਰਾਹੀਂ ਮਿਲ ਗਿਆ ਜੀ।
ਅੱਛਾ, ਜਿਵੇਂ ਤੁਸੀਂ ਪਿਛਲੇ ਚਾਰ ਸਾਲਾਂ ਤੋਂ ਘੋਲ ਕਰਦੇ ਸੀ ਹਨਾ?
ਹਾਂਜੀ।
ਚਾਰ ਸਾਲਾਂ ਤੋਂ ਤੁਹਾਡੀ ਕੋਈ ਸੁਣਵਾਈ ਨਹੀਂ ਸੀ ਹੁੰਦੀ।
ਨਹੀਂ ਜੀ।
ਅੱਜ ਤੁਸੀਂ ਅੱਕ ਕੇ, ਥੱਕ ਹਾਰ ਕੇ ਪਾਣੀ ਦੀ ਟੈਂਕੀ ਤੇ ਚੜ੍ਹੇ ਤੇ ਹੱਥਾਂ ਵਿੱਚ ਤੁਸੀਂ ਸਪਰੇਅ ਦੀਆਂ ਬੋਤਲਾਂ ਫੜੀਆਂ। ਕੀ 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 ਕਹਿਣਾ ਚਾਹੁੰਦੇ ਹੋ?
ਹਾਂਜੀ, ਪਾਣੀ ਵਾਲੀ ਟੈਂਕੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਸੀਗੇ, ਤੇਲ ਵਾਲੀਆਂ ਬੋਤਲਾਂ ਲੈ ਕੇ ਚੜ੍ਹੇ ਸੀਗੇ।
ਸਾਰਾ ਦਿਨ ਲੱਗ ਗਿਆ।
ਅਸੀਂ ਆਪਦੇ ਕਬਜ਼ੇ 'ਚ ਸਪਰੇਅ ਵਾਲੀਆਂ ਬੋਤਲਾਂ ਲੈ ਕੇ ਬੈਠੇ ਸੀਗੇ। ਅੱਜ ਸਾਡਾ ਕਬਜ਼ਾ ਸਾਨੂੰ ਮਿਲ ਗਿਆ ਤਿੰਨ ਚਾਰ ਸਾਲਾਂ ਬਾਅਦ। ਆ ਵੀ ਭਾਈ ਜੀ ਜਿਹੜੇ ਉਹ ਵੀਡੀਓ ਵਾਲੇ ਆ, ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਡਾ ਅੱਜ ਕਬਜ਼ੇ ਦਾ ਹੱਲ ਕਰਿਆ।
ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੁੰਦੇ ਜਿਹੜਾ ਪਾਣੀ ਦੀ ਟੈਂਕੀ ਤੇ ਚੜੇ ਸੀਗੇ ਇਨਕੇ ਪਿੰਡ ਦੇ ਲੋਕ?
ਗੀਤਾ ਜੀ।
ਹਾਂਜੀ ਹਾਂਜੀ ਸਰ, ਸਾਡਾ ਇਨਸਾਫ ਮਿਲ ਗਿਆ ਜੀ, ਮੀਡੀਆ ਨੇ ਸਾਨੂੰ ਬਹੁਤ ਸਾਥ ਦਿੱਤਾ ਜੀ ਅਤੇ ਸਾਡਾ ਚਾਰ ਸਾਲਾਂ ਦਾ ਰੌਲਾ ਸੀਗਾ ਜੀ। ਬਹੁਤ ਧੰਨਵਾਦੀ ਹਾਂ ਜੀ ਮੀਡੀਆ ਦੇ ਅਸੀਂ, ਤੁਹਾਡੇ ਨਾਲ ਇਨਸਾਫ ਮਿਲ ਗਿਆ ਜੀ। ਨਾ ਹੁੰਦੇ ਜੀ ਸਾਨੂੰ ਕੋਈ ਡੱਕਾ ਨਹੀਂ ਸੀ, ਚਾਰ ਪੰਜ ਸਾਲ ਦਾ ਜੀ ਅਸੀਂ ਰੁਲਦੇ ਹੀ ਫਿਰਦੇ ਸੀਗੇ ਜੀ।
ਕੌਣ ਕੌਣ ਪਾਣੀ ਦੀ ਟੈਂਕੀ ਤੇ ਚੜ੍ਹੇ, ਕੀ ਕੁਛ ਲੈ ਕੇ ਗਏ ਸੀ ਉੱਥੇ?
ਇੱਕ ਮੇਰਾ ਸਾਧੂ ਰਾਮ ਜੀ, ਨੌਕਰ ਰਾਮ ਜੀ, ਕਾਕਾ ਰਾਮ, ਕਾਲਾ ਰਾਮ ਜੀ, ਲੀਲੂ ਰਾਮ ਜੀ ਅਤੇ ਚਾਰ ਪੰਜ ਜਣੇ ਸਾਡੇ ਚੜ੍ਹੇ ਸੀ ਜੀ, ਇੱਕ ਬਲਕਾਰ ਰਾਮ ਸਰ।
ਬਲਕਾਰ ਰਾਮ।
ਅਤੇ ਧੰਨਵਾਦ ਜੀ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਜੀ। ਚਾਰ ਪੰਜ ਸਾਲ ਦਾ ਅਸੀਂ ਰੁਲੀ ਜਾਂਦੇ ਸੀਗੇ ਜੀ, ਸਾਨੂੰ ਇਨਸਾਫ ਮਿਲ ਗਿਆ ਜੀ।
ਜਿਵੇਂ ਇੱਕ ਤਰਫਾ ਤੁਸੀਂ ਪੈਟਰੋਲ ਦੀਆਂ ਬੋਤਲਾਂ ਲੈ ਕੇ ਚੜ੍ਹੇ ਸੀ ਤਾਂ ਦੂਜਾ ਤਰਫਾ ਤੁਹਾਡੇ ਜਿਹੜੇ ਲੇਡੀਜ਼ ਸੀ ਉਹਨਾਂ ਦੇ ਹੱਥਾਂ ਵਿੱਚ ਵੀ ਸਪਰੇਅ ਦੀਆਂ ਬੋਤਲਾਂ ਸੀ।
ਹਾਂਜੀ ਜੀ। ਹਾਂਜੀ, ਉਹਨਾਂ ਦੀ ਸਪਰੇਅ।
ਵੀ ਜੇ ਸਾਨੂੰ ਅੱਜ ਇਨਸਾਫ ਨਾ ਮਿਲਿਆ ਤਾਂ ਅਸੀਂ ਖਾ ਪੀ ਕੇ ਅੱਜ ਮਰ ਜਾਵਾਂਗੇ।
ਹਾਂਜੀ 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 ਹੁਣ ਸਾਡੀ ਮ ਮੰਮੀਆਂ ਸੀ, ਬੁੜੀਆਂ ਸੀ, ਉਹਨਾਂ ਦੀ ਸਪਰੇਅ ਦੀਆਂ ਬੋਤਲਾਂ ਸੀਗੀਆਂ ਹੱਥ 'ਚ ਜੀ। ਹਾਂਜੀ ਹਾਂਜੀ।
ਤੁਹਾਨੂੰ ਇਨਸਾਫ ਮਿਲ ਚੁੱਕਿਆ ਹੈਗਾ? ਹਾਂਜੀ।
ਹਾਂਜੀ, ਮਿਲ ਚੁੱਕਾ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਜਿਵੇਂ ਵੀ ਤੁਹਾਡੀ ਜ਼ਮੀਨ ਦੀ ਮਿਣਤੀ ਗਿਣਤੀ ਸਭ ਹੋ ਚੁੱਕੀ ਹੈ ਨਾ?
ਹਾਂਜੀ, ਹੋ ਚੁੱਕੀ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੱਖਣ ਰਾਮ, ਭਗਤਪੁਰਾ, ਹਲਕਾ ਭਦੌੜ ਤੋਂ ਹੈ ਜੀ। ਮੇਰਾ ਨਾਮ ਮੱਖਣ ਰਾਮ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਬਾਈ ਜੀ ਇਹ ਐਂ ਕਹਿਣਾ ਚਾਹੁੰਦਾ, ਜੋ ਧੱਕਾ ਹੋਇਆ ਸੀਗਾ ਜੀ, ਉਹ ਧੱਕਾ ਸਾਨੂੰ ਇਨਸਾਫ ਸਿਰਫ ਤੋਂ ਸਿਰਫ ਇਕੱਲੇ ਮੀਡੀਆ ਰਾਹੀਂ ਮਿਲਿਆ, ਹੋਰ ਸਾਨੂੰ ਕਿਸੇ ਨੇ ਇਨਸਾਫ ਨਹੀਂ ਦਿੱਤਾ। ਸਾਨੂੰ ਚਾਰ ਸਾਲਾਂ ਦਾ ਕਬਜ਼ਾ ਜੋ ਦੂਜੇ ਬੰਦਿਆਂ ਕੋਲੇ ਸੀਗਾ, ਸਾਡੀ ਹੱਕ ਦੀ ਜ਼ਮੀਨ ਦੂਜੇ ਬੰਦੇ ਵਾਹੁੰਦੇ ਸੀਗੇ, ਨਾ ਕੋਈ ਉਹਦਾ ਠੇਕਾ ਮਿਲਿਆ। ਜਦੋਂ ਅੱਜ ਮੀਡੀਆ ਦੇ ਰਾਹੀਂ ਪਤਾ ਲੱਗਿਆ, ਮੀਡੀਆ ਨੇ ਸਾਨੂੰ ਸਾਥ ਦੇ ਕੇ ਅੱਜ ਇਹ ਸਾਡੀ ਮਿਣਤੀ ਕਰਵਾਈ ਆ। ਬਹੁਤ ਤੰਗ ਸੀਗਾ, ਗਰੀਬ ਗਰੀਬ ਪਰਿਵਾਰ ਸੀਗਾ, ਪਰ ਜੋ ਵੀ ਕਿਤੇ ਜਾਂਦੇ ਸੀ ਪਰ ਸੁਣਵਾਈ ਨਹੀਂ ਹੁੰਦੀ। ਪਰ ਅੱਜ ਮੀਡੀਆ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਕਿੰਨੇ ਬੰਦੇ ਪਾਣੀ ਦੀ ਟੈਂਕੀ ਤੇ ਚੜ੍ਹੇ ਸੀ? ਹੋਰ ਵੀ ਕੋਈ ਪ੍ਰਦਰਸ਼ਨ ਕੀਤਾ ਗਿਆ ਸੀ?
ਹਾਂਜੀ, ਸੱਤ ਬੰਦੇ ਪਾਣੀ ਦੇ ਟੈਂਕੀ ਤੇ ਚੜ੍ਹੇ ਸੀਗੇ ਜੀ।
ਹੋਰ ਕੀ ਕੋਈ ਖੇਤ ਦੇ ਵਿੱਚ ਔਰਤਾਂ ਵੱਲੋਂ ਵੀ ਪ੍ਰਦਰਸ਼ਨ ਕੀਤਾ ਗਿਆ?
ਹਾਂਜੀ, ਔਰਤਾਂ ਵੱਲੋਂ ਹੀ ਪ੍ਰਦਰਸ਼ਨ, ਜਾਣੀ ਕਿ ਸਾਰਾ ਜਿਹੜਾ ਬਾਜੀਗਰ ਡੇਰਾ ਜੀ, ਇਹਨਾਂ ਵੱਲੋਂ ਪੂਰਾ ਜ਼ੋਰ ਲਾਇਆ ਗਿਆ ਵੀ ਇਹ ਜਿਹੜਾ ਧੱਕਾ ਸੋਲਾਂ ਲੱਖ ਦਾ ਸੀਗਾ ਸੌਦਾ, ਵੀ ਧੱਕਾ ਨਜਾਇਜ਼ ਧੱਕਾ ਹੁੰਦਾ ਸੀਗਾ ਜੀ ਸਾਡੇ ਨਾਲ, ਬਾਜੀਗਰ ਬਰਾਦਰੀ ਨਾਲ। ਪਰ ਜੋ ਮੀਡੀਆ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਮੀਡੀਆ ਨੇ ਸਾਨੂੰ ਇਹ ਇਨਸਾਫ ਦਵਾਇਆ।
ਪਾਣੀ ਦੀ ਟੈਂਕੀ ਤੋਂ ਉੱਪਰੋਂ ਬੰਦੇ ਥੱਲੇ ਉਤਰੇ ਹੁਣ?
ਹਾਂਜੀ, ਉੱਪਰੋਂ ਉੱਤੇ ਥੱਲੇ ਉਤਰਿਆ ਜੀ। ਹਾਂਜੀ, ਸਾਡੀ ਮਿਹਨਤੀ ਸ਼ਾਇਦ ਹੋ ਗਈ, ਸਾਰਾ ਕੁਝ ਹੋ ਗਿਆ, ਪਰ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ, ਤੁਸੀਂ ਸਾਨੂੰ ਇਨਸਾਫ ਦਵਾਇਆ।
ਜੋ ਇੱਥੇ ਪਿਛਲੇ ਦਿਨਾਂ ਤੋਂ ਕਾਫੀ ਦਿਨਾਂ ਤੋਂ ਵਿਵਾਦ ਚੱਲਿਆ ਹੋਇਆ ਸੀ ਜ਼ਮੀਨੀ ਵਿਵਾਦ ਨੂੰ ਲੈ ਕੇ ਬਾਜੀਗਰ ਬਰਾਦਰੀ ਦੇ ਕਿਸਾਨ ਭਰਾਵਾਂ ਦਾ, ਉਹ ਅੱਜ ਅਸੀਂ ਵਿਚਕਾਰ ਪੈ ਕੇ ਪੰਚਾਇਤ ਨੇ ਇਹਨਾਂ ਦਾ ਕੰਪਰੋਮਾਈਜ਼ ਕਰਵਾ ਦਿੱਤਾ ਹੈ ਤੇ ਹੁਣ ਦੋਨੇ ਪਾਰਟੀਆਂ ਆ- ਪਾਰਟੀਆਂ ਆਪਸ ਵਿੱਚ ਸੈਟੀਸਫਾਈ ਨੇ ਤੇ ਹੁਣ ਇਹਨਾਂ ਦਾ ਰਾਜੀਨਾਮਾ ਕਰਾ ਦਿੱਤਾ ਹੈ। ਜਿੱਥੇ ਜਿੱਥੇ ਇਹਨਾਂ ਦਾ ਬਾਜੀਗਰਾਂ ਦਾ ਬਰਾਦਰੀ ਦਾ ਬਣਦਾ ਸੀ, ਉਹ ਬਣਦਾ ਹੱਕ ਅਸੀਂ ਦਵਾ ਦਿੱਤਾ ਹੈ।
ਟੈਂਕੀ ਤੋਂ ਲਾਹ ਦਿੱਤੇ ਗਏ ਹੈਗੇ ਬਾਈ?
ਟੈਂਕੀ ਤੋਂ ਤਾਂ ਹੁਣ ਅਸੀਂ ਮਿਣਤੀ ਕਰਾ ਦਿੱਤੀ ਹੈ ਤੇ ਜਾ ਕੇ ਹੁਣ ਮੌਕੇ ਤੋਂ ਟੈਂਕੀ ਤੋਂ ਬੰ- ਬੰਦੇ ਜਿਹੜੇ ਚੜ੍ਹੇ ਹੋਏ ਆ ਪੈਟਰੋਲ ਲੈ ਕੇ, ਉਹਨਾਂ ਨੂੰ ਜਾ ਕੇ ਅਸੀਂ ਉਤਾਰ ਦਿੰਦੇ ਹਾਂ।
ਜਿਹੜੀ ਇਹ ਮਿਹਨਤੀ ਹੈ, ਕੱਚੀ ਹੋਈ ਹੈ ਜਾਂ ਪੂਰੀ ਪੱਕੀ ਹੋਈ ਹੈ?
ਹਜੇ ਆਰਜ਼ੀ ਮਿਣਤੀ ਹੋਈ ਹੈ ਜੀ, ਐਸਐਚਓ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ ਤੇ ਉਹ ਮਿਣਤੀ ਅਸੀਂ ਮੌਕੇ ਤੇ ਕਰਾ ਕੇ ਸੰਤੁਸ਼ਟੀ ਕਰਾ ਦਿੱਤੀ ਹੈ ਦੋਸਾਂ ਦੋਨਾਂ ਪਾਰਟੀਆਂ ਦੀ ਤੇ ਹੁਣ ਜਾ ਕੇ ਮਤਲਬ ਕਿ ਟੈਂਕੀ ਤੋਂ ਜਾ ਕੇ ਬੰਦੇ ਉਤਾਰ ਕੇ ਤੇ ਇਹਨਾਂ ਦੀ ਸੈਟੀਸਫਾਈ ਕਰਾ ਕੇ ਪੱਕੀ ਲਿਖਤ ਕਰਾ ਦਿਆਂਗੇ।
ਟੈਂਕੀ ਤੇ ਹੈਗੇ ਚੜ੍ਹੇ ਹੋਏ ਸੀਗੇ, ਕਿ- ਕਿਵੇਂ ਦੇਖਦੇ ਹੈਗੇ ਕਿ ਮਾਮਲਾ ਕਿਵੇਂ ਨਿਬੜਿਆ?
ਅਸਲ ਨਾਲ ਜਿਹੜਾ ਵਿਵਾਦ ਆ ਜੀ ਸੀ ਤਾਂ ਇਹ ਸਾਡੇ ਪਿੰਡ ਦਾ ਵਿਵਾਦ ਸੀ, ਕੋਈ ਬਾਹਲਾ ਬੜਾ ਵਿਵਾਦ ਵੀ ਨਹੀਂ ਸੀ, ਚਲੋ ਗਲਤ ਫਹਿਮੀਆਂ ਕਹਿ ਲਈਏ ਜਾਂ ਮਿਸਗਾਈਡ ਕਹਿ ਲਈਏ। ਅਸਲ ਗੱਲ ਤਾਂ ਇਹ ਸੀ, ਉਹ ਅੱਜ ਅਸੀਂ ਮਿਣਤੀ ਕਰਾਤੀ ਹੈ, ਅੱਡੋ ਅੱਡ ਜਿਹਦੇ ਅਸੀਂ ਰਕਬਾ ਸੀਗਾ ਵੰਡ ਕੇ ਦੇਤਾ। ਉਹ ਵਿਚਾਰੇ ਅਨਪੜ੍ਹ ਸੀ, ਮਿਸਗਾਈਡ ਹੋ ਗਏ, ਚੱਲ ਕਿਤੇ ਅਫਸਰ ਨੇ ਕੱਲ੍ਹ ਕਿਤੇ ਮਾੜਾ ਮੋਟਾ ਇਹਨਾਂ ਦੇ ਖਿਲਾਫ ਗੱਲ ਕਹਿਤੀ ਹੋਣੀ, ਰੁੱਖਾ ਬੋਲੇ ਹੋਣੇ ਮਾੜਾ ਮੋਟਾ ਨਾ, ਉਸ ਵਿਸ਼ੇ 'ਤੇ ਜਾ ਕੇ ਥੋੜ੍ਹਾ ਜਿਹਾ ਘਬਰਾ ਗਏ। ਇਸ ਕਰਕੇ ਇਹਨਾਂ ਨੂੰ ਲੱਗਿਆ ਗਰੀਬਾਂ ਨੂੰ ਸਾਡਾ ਧੱਕਾ ਹੋ ਰਿਹਾ। ਅੱਜ ਗਰੀਬਾਂ ਨਾਲ ਅਸੀਂ ਖੜ੍ਹ ਕੇ ਕੋਈ ਧੱਕਾ ਨਹੀਂ ਹੋਣ ਦਿੱਤਾ, ਜੋ ਬਣਦਾ ਸੀ ਮਰਲਾ ਮਰਲਾ ਇਹਨਾਂ ਦਾ ਅਸੀਂ ਵੰਡ ਕੇ ਦੇਤਾ ਅੱਜ।
ਇਹ ਜਿਹੜਾ ਪ੍ਰੋਟੈਸਟ ਕਰ ਰਹੇ ਸੀਗੇ, ਪਾਣੀ ਦੀ ਟੈਂਕੀ ਤੇ ਚੜ੍ਹੇ ਹੈਗੇ, ਉਹ ਉਤਰ ਗਏ ਥੱਲੇ ਕਿਵੇਂ?
ਉਹ ਜੋ ਤਕਰੀਬਨ ਉਤਰੀ ਗਏ ਸੀ, ਚੱਲਿਆਂ ਜਾ ਕੇ ਤਾਰਦੇ ਹਾਂ ਤਾਂ ਹੁਣ ਲਿਖਤ ਵੀ ਜਾ ਕੇ ਦੇ ਕੇ ਅਸੀਂ ਤਾਰ ਲਿਆ, ਸਰ ਤਾਰ ਲਾਂ, ਕੋਈ ਪ੍ਰੋਬਲਮ ਨਹੀਂ ਹੈ, ਤਾਰ ਲੈਣੇ ਹੁਣੀ ਤਾਰ ਲਾਂਗੇ।
ਜਾ ਕੇ ਉਤਾਰ ਉਹ ਉਤਾਰ ਰਹੇ ਜਾ ਕੇ ਉਹਨਾਂ ਨੂੰ ਜਾ ਕੇ ਉਤਾਰ ਦਿਆਂਗੇ। ਇੱਥੇ ਜਿਹੜਾ ਕਬਜ਼ਾ।
ਸਰ, ਕੀ ਕਹਿਣਾ ਚਾਹੁੰਦੇ ਹੋ? ਪਾਣੀ ਦੀ ਟੈਂਕੀ ਤੇ ਤੁਸੀਂ ਆਪ ਜਾ ਕੇ ਇੱਕ ਜਿਹੜਾ ਬੜਾ ਰੋਸ ਕਰ ਰਹੇ ਸੀਗੇ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈਗੀ, ਕੀ ਮਾਮਲਾ ਕੀ ਸੀ ਅਸਲ ਵਿੱਚ?
ਸਰ, ਆਪਸ ਦੇ ਵਿੱਚ ਪਿੰਡਾਂ ਪਿੰਡ ਵਾਲਿਆਂ ਬੰਦਿਆਂ ਨੇ ਕੁਛ ਕੁ ਨੇ ਪਹਿਲਾਂ ਕਿਸੇ ਬੰਦਿਆਂ ਤੋਂ ਜ਼ਮੀਨ ਲੈਤੀ ਸੀ। ਉੱਥੇ ਉਹਨਾਂ ਦੇ ਕਿਸੇ ਦੂਜੀ ਧਿਰ ਦੇ ਨਾਲ ਫਰੰਟ ਅਤੇ ਬੈਕ ਲਈ ਰੌਲਾ ਸੀਗਾ ਵੀ ਮੂਹਰੇ ਵੀ ਸੜਕ ਦੇ ਨਾਲ ਲੱਗਦੀ ਜ਼ਮੀਨ ਕਿਸ ਦੀ ਹੈ ਅਤੇ ਪਿੱਛੇ ਲੱਗਦੀ ਜ਼ਮੀਨ ਕਿਸ ਦੀ ਹੈ। ਉਹ ਉਹਨਾਂ ਦਾ ਆਪਸ ਦੇ ਵਿੱਚ ਰੌਲਾ ਸੀ, ਬਟ ਉਹਨਾਂ ਨੂੰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਰੋਸ ਵੀ ਰੋਸ ਸੀ ਵੀ ਉਹਨਾਂ ਦੀ ਸੁਣੀ ਨਹੀਂ ਜਾ ਰਹੀ। ਬਟ ਬਾਅਦ ਦੇ ਵਿੱਚ ਜਦੋਂ ਉਹ ਟੈਂਕੀ 'ਤੇ ਚੜ੍ਹੇ, ਫਿਰ ਸਾਰੇ ਪ੍ਰਸ਼ਾਸਨ ਨੇ ਨਾਲ ਰਲ ਕੇ ਪੁਲਿਸ ਕਰਮਚਾਰੀ ਨਾਲ ਰਲ ਕੇ ਪਿੰਡ ਵਾਲਿਆਂ ਨੇ ਸਹਿਯੋਗ ਦੇ ਕੇ ਜਿਹੜੇ ਦੂਜੇ ਧਿਰ ਸੀ ਉਹਨਾਂ ਨੂੰ ਨਾਲ ਸਮਝਾ ਕੇ ਉਹਨਾਂ ਦਾ ਮੌਕੇ 'ਤੇ ਲਿਖ ਲਿਖਾ ਕਰਵਾ ਕੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਗਿਆ ਵੀ ਤੁਹਾਡਾ ਹੱਲ ਕੀਤਾ ਜਾਵੇਗਾ ਅਤੇ ਇਸ ਤੋਂ ਬਾਅਦ ਉਹ ਟੈਂਕੀ ਤੋਂ ਥੱਲੇ ਉਤਰ ਆਏ।
ਸਰ, ਜਿਵੇਂ ਤੁਸੀਂ ਆਪ ਵੀ ਇੱਕ ਜਾਨ ਜੋਖਮ ਦੇ ਵਿੱਚ ਪਾ ਕੇ ਇਨਕੇ ਉੱਪਰ ਕਾਫੀ ਉਚਾਈ ਤੇ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਹੈਗੇ ਆ, ਬੜੀ ਹਿੰਮਤ ਵਾਲੀ ਗੱਲ ਹੈਗੀ ਆ, ਉਸ ਦਾ ਵੀ ਯਾਨੀ ਕਿ ਉਹਨਾਂ ਨੇ ਧੰਨਵਾਦ ਕੀਤਾ ਪ੍ਰਸ਼ਾਸਨ ਦਾ, ਕਿਵੇਂ ਦੇਖਦੇ ਹੈਗੇ ਸਰ ਡਿਊਟੀ ਨੂੰ ਲੈ ਕੇ?
ਸਰ, ਸਾਡਾ ਕੰਮ ਤਾਂ ਲੋਕਾਂ ਦੀ ਸੇਵਾ ਕਰਨਾ ਗਾ, ਚਾਹੇ ਸਾਨੂੰ ਟੈਂਕੀ 'ਤੇ ਚੜ੍ਹਨਾ ਪਵੇ, ਚਾਹੇ ਕਿਤੇ ਹੋਰ ਚੜ੍ਹਨਾ ਪਵੇ। ਜਿੱਥੇ ਲੋਕ ਚਾਹੁਣਗੇ, ਜਿੱਥੇ ਉਹਨਾਂ ਦੀ ਸਮੱਸਿਆਵਾਂ ਦਾ ਹੱਲ ਹੋ ਸਕਦਾ, ਅਸੀਂ ਤਾਂ ਉੱਥੇ ਜਾ ਕੇ ਕਰਾਂਗੇ। ਸਾਡੇ ਵੱਲੋਂ ਤਾਂ ਇਹੀ ਕਦਮ ਚੁੱਕੇ ਜਾਣਗੇ ਹਰ ਕਦਮ 'ਤੇ।
ਜਿਵੇਂ ਸਰ ਉਹ ਪਿਛਲੇ ਚਾਰ ਸਾਲਾਂ ਤੋਂ ਬਹੁਤ ਖੱਜਲ ਖਰਾਬ ਹੋ ਰਹੇ ਸੀਗੇ ਜੀ, ਅੱਜ ਉਹਨਾਂ ਨੇ ਪ੍ਰਸ਼ਾਸਨ ਦਾ ਵੀ ਧੰਨਵਾਦ ਕੀਤਾ ਵੀ ਪ੍ਰਸ਼ਾਸਨ ਨੇ ਆ ਕੇ ਸਾਨੂੰ ਇਨਸਾਫ ਦਿਵਾਇਆ ਤੇ ਵੀ ਸਾਡੇ ਨਾਲ ਜਿਹੜੀ ਅ, ਮਤਲਬ ਵਧੀਕੀਆਂ ਹੋ ਰਹੀਆਂ ਸੀਗੀਆਂ ਉਹ ਤੇ ਮਤਲਬ ਖਰਾਬ ਕਰੇ।
ਜੀ। ਦੇਖੋ, ਚਾਰ ਸਾਲ ਦਾ ਮਸਲਾ ਸੀਗਾ ਲੜਕਿਆ, ਵੈਸੇ ਤੁਹਾਡਾ ਮਸਲਾ ਲੜਕਣ ਵਾਲਾ ਨਹੀਂ ਸੀਗਾ, ਬਟ ਕਿਤੇ ਨਾ ਕਿਤੇ ਆਪਸ ਦੇ ਵਿੱਚ ਵੀ ਆਪਾਂ ਨੂੰ ਥੋੜ੍ਹਾ ਮੋਟਾ ਨਹੀਂ ਪਤਾ ਹੁੰਦਾ ਵੀ ਕਿਹੜੇ ਪਾਸੇ ਜਾਣਾ, ਕਿਹੜੇ ਪਾਸੇ ਨਹੀਂ। ਇਸ ਕਰਕੇ ਉਹਨਾਂ ਦਾ ਮਸਲਾ ਥੋੜ੍ਹਾ ਜਿਹਾ ਜ਼ਿਆਦਾ ਲਮਕਾ ਗਿਆ। ਅੱਜ ਫਿਰ ਸਾਰੇ ਪ੍ਰਸ਼ਾਸਨ ਨਾਲ ਰਲ ਕੇ ਉਹਨਾਂ ਦਾ ਦੂਜੀ ਪਾਰਟੀ ਨਾਲ ਜਿਨ੍ਹਾਂ ਨਾਲ ਉਹਨਾਂ ਦਾ ਇਸ਼ੂ ਸੀਗਾ, ਉਹਨੂੰ ਕੋਲੇ ਬਿਠਾ ਕੇ ਉਹਨਾਂ ਦਾ ਮਸਲਾ ਹੱਲ ਕਰਵਾਇਆ ਗਿਆ।
ਧੰਨਵਾਦ।